ਪੰਜਾਬ ਦੇ ਨੌਜਵਾਨ ਵਿਦੇਸ਼ ਦੀ ਧਰਤੀ ਤੇ ਜਾਣਾ ਚਾਹੁੰਦੇ ਨੇ ਤਾਂ ਜੋ ਵਧੀਆ ਰੋਜ਼ੀ ਰੋਟੀ ਕਮਾ ਕੇ ਆਪਣੇ ਭਵਿੱਖ ਨੂੰ ਸਵਾਰ ਸਕਣ, ਪਰ ਲਾਲਚੀ ਟਰੈਵਲ ਏਜੰਟ ਕਿਸ ਤਰ੍ਹਾਂ ਇਹਨਾਂ ਨੌਜਵਾਨਾਂ ਦੀ ਜ਼ਿੰਦਗੀ ਖਰਾਬ ਕਰਦੇ ਨੇ। ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ ਦੀਨਾਨਗਰ ਤੋਂ, ਜਿੱਥੇ ਲੱਖਾਂ ਰੁਪਏ ਲਗਾ ਕੇ ਰਸ਼ੀਆ ਗਏ ਦੋ ਨੌਜਵਾਨਾਂ ਨੂੰ ਉੱਥੋਂ ਦੀ ਪੁਲਿਸ ਨੇ ਫੜ ਕੇ ਜ਼ਬਰਦਸਤੀ ਰਸ਼ੀਅਨ ਪੁਲਿਸ ਦੇ ਵਿੱਚ ਭਰਤੀ ਕਰ ਲਿਆ ਤੇ ਹੁਣ ਯੂਕਰੇਨ ਖਿਲਾਫ ਯੁੱਧ ਦੇ ਵਿੱਚ ਲੜਨ ਲਈ ਕਹਿ ਰਹੇ ਨੇ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਦਾ ਫੋਨ ਆਇਆ ਸੀ ਕਿ ਡਰਾ ਧਮਕਾ ਕੇ, ਸਜ਼ਾ ਦਾ ਡਰ ਦਿਖਾ ਕੇ ਸਾਨੂੰ ਫੌਜ ਵਿੱਚ ਭਰਤੀ ਕੀਤਾ ਗਿਆ ਤੇ ਹੁਣ ਸਾਨੂੰ ਯੁੱਧ ਕਰਨ ਲਈ ਕਹਿੰਦੇ ਨੇ।
ਤੁਹਾਡਾ ਨਾਂ ਤੇ ਕੀ, ਤੁਹਾਡਾ ਭਰਾ ਜਿਹੜਾ ਕਿੱਥੇ ਗਿਆ ਤੇ ਕੀ ਸਾਰੀ ਘਟਨਾ ਹੋਈ?
ਮੇਰਾ ਨਾਮ ਨਵਦੀਪ ਕੌਰ ਆ, ਮੇਰੇ ਵੀਰ ਦਾ ਨਾਂ ਰਵਨੀਤ ਸਿੰਘ। ਵੀਰ ਸਾਡੇ ਨੂੰ ਘਰੋਂ ਗਿਆ ਨੂੰ ਚਾਰ ਪੰਜ ਮਹੀਨੇ ਹੋ ਗਏ ਆ। ਹੂੰ ਤੇ ਉਹ ਇੱਥੋਂ ਕਹਿ ਕੇ ਤੇ ਗਏ ਵੀ ਟੂਰਿਸਟ ਵੀਜ਼ੇ 'ਤੇ ਜਾਣਾ ਵਾ ਗਾੜੀ, ਤੇ ਜਦੋਂ ਘਰੋਂ ਗਏ, ਮਤਲਬ ਗਾਂਹ ਨੂੰ ਜਾਣ ਨੂੰ ਨਿਕਲੇ ਸੀ, ਤੇ ਉਹਨਾਂ ਨੇ ਕਿਹਾ, ਕਹਿ ਕੇ ਗਈ ਵੀ ਮੰਮੀ ਅਸੀਂ ਨਿਕਲਣ ਲੱਗੇ ਹਾਂ ਗਾਂਹ ਨੂੰ, ਤੇ ਹੈ ਨਾ ਵੀ ਘੁੰਮਣ ਘਾਮਣ ਜੋ ਵੀ ਹੈ। ਤੇ ਉਸ ਤੋਂ ਬਾਅਦ ਉਹਨਾਂ ਦਾ ਫੋਨ ਫਾਨ ਆਉਣਾ ਬੰਦ ਹੋ ਗਿਆ, ਨੈੱਟ ਆਫ ਹੋ ਗਿਆ ਕਾਫੀ ਦਿਨ, ਹਫ਼ਤਾ ਡੇਢ ਹਫ਼ਤਾ ਹੋ ਗਿਆ, ਨੈੱਟ ਨਹੀਂ ਔਨ ਹੋਇਆ। ਤੇ ਜਦੋਂ ਨੈੱਟ ਔਨ ਹੋਇਆ, ਨੈੱਟ ਔਨ ਕੀਤਾ ਉਹਨਾਂ ਨੇ, ਫਿਰ ਉਹਨਾਂ ਦੇ ਦੋਸਤਾਂ ਨੇ ਵੀ ਦੋਸਤਾਂ ਨੇ ਵੀ ਮਤਲਬ ਸਾਨੂੰ ਨੰਬਰ ਨੂੰਬਰ ਸੀਗੇ, ਉਹਨਾਂ ਨੇ ਵੀ ਕਿਹਾ ਵੀ ਅਸੀਂ ਤਾਂ ਇੱਦਾਂ ਦਾ ਫਸ ਗਏ, ਸਾਨੂੰ ਯਕੀਨ ਨਹੀਂ ਆ। ਫਿਰ ਥੋੜ੍ਹੇ ਕੁ ਦਿਨਾਂ ਬਾਅਦ ਫਿਰ ਰਵਨੀਤ ਦਾ ਵੋਇਸ ਮੈਸੇਜ ਆਇਆ ਵੀ ਵੀ ਇੱਦਾਂ ਇੱਦਾਂ ਮੰਮੀ ਵੀ ਸਾਨੂੰ ਅਸੀਂ ਕ੍ਰੋਸ ਕੀ ਲੱਗੇ ਹਾਂ, ਕ੍ਰੋਸ ਕਰਨ ਲੱਗੇ ਹਾਂ, ਕੀ
ਹਾਂ,
ਬਾਰਡਰ
ਕੁਛ ਲੱਗੇ ਹਾਂ ਕਰਨ, ਤੇ ਮੰਮੀ ਸਾਨੂੰ ਇੱਥੇ ਬੰਦੇ ਮਿਲੇ ਆ ਤੇ ਉਹਨਾਂ ਨੇ ਨਾ ਸਾਨੂੰ ਕਿਹਾ ਵਾ ਇੰਨੀ ਗੱਲ ਵੀ
ਬਾਰਡਰ ਕ੍ਰੋਸ ਕਰਦੇ ਆਰਮੀ। ਨਹੀਂ, ਪਹਿਲਾਂ ਇੱਥੇ ਰੱਖਿਆ ਨਾ ਉਹਨਾਂ।
ਚੁੱਪ ਕਰੋ ਮਾਤਾ, ਚੁੱਪ ਕਰੋ, ਤੁਸੀਂ ਚੁੱਪ ਕਰੋ ਮਾਤਾ।
ਬੰਦੇ ਮਿਲੇ ਤੇ ਉਹਨਾਂ ਨੇ ਨਾ ਸਾਨੂੰ ਇੰਨੀ ਗੱਲ ਕਹੀ ਹੈ ਵੀ ਅਸੀਂ ਤੁਹਾਨੂੰ ਇੱਥੇ ਸਿਕਿਉਰਿਟੀ ਗਾਰਡ ਜਾਂ ਕੋਈ ਹੈਲਪਰ ਹੁਲਪਰ ਦੀ, ਜਿੱਦਾਂ ਆਰਮੀ 'ਚ ਹੈਲਪਰ ਹੁੰਦੇ ਆ, ਤੇ ਉਹਦੀ ਜੋਬ ਔਫਰ ਦਿੱਤੀ ਆ। ਤੇ ਮੰਮਾ ਇਹਨਾਂ ਨੇ ਮੰਥਲੀ ਸੈਲਰੀ ਵੀ ਹੈਗੀ ਹੈ ਤੇ ਹੋਰ ਪਤਾ ਨਹੀਂ ਕੀ ਕੀ ਜੋ ਵੀ ਫੈਸਿਲਿਟੀ ਦਿੱਤੀਆਂ ਆ।
ਵਿੱਚ ਰੋਟੀ ਪਾਣੀ
ਹਾਂ, ਵਿੱਚ ਸਭ ਕੁਛ ਆ। ਤੇ ਮੰਮੀ ਕਾਫੀ ਜਣੇ ਆ ਹੈ ਨਾ, ਤੇ ਇਹਨਾਂ ਨੇ ਸਾਨੂੰ ਇੱਥੇ ਭਰਤੀ ਕਰ ਲਿਆ। ਹੁਣ ਉਸ ਤੋਂ ਅਗਾਂਹ, ਮਤਲਬ ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਦੇ ਨਾਲ ਵੀ ਕੀ ਕਿੱਦਾਂ ਉਹਨਾਂ ਨੂੰ ਅਗਾਂਹ ਭਰਤੀ ਕੀਤਾ, ਕੀ ਕੀਤਾ, ਕੀ ਨਹੀਂ ਕੀਤਾ। ਉਸ ਤੋਂ ਬਾਅਦ ਸਾਡੀ ਗੱਲ ਹੀ ਨਹੀਂ ਹੋਈ ਉਹਨਾਂ ਦੇ ਨਾਲ।
ਹੂੰ ਕਿਹੜੇ ਕੰਟਰੀ ਭਰਤੀ ਕੀਤਾ?
ਰਸ਼ੀਆ।
ਹੁਣ ਕੀ ਕਹਿੰਦਾ ਬੇਟਾ ਜਦੋਂ ਫੋਨ ਤੁਹਾਨੂੰ ਆਇਆ
ਹੁਣ ਤਾਂ ਚਲੋ ਵੀ ਮੇਰਾ ਵੀਰ ਆ ਗਿਆ।
ਕੀ ਆਇਆ ਕਹਿੰਦਾ ਫੋਨ ਤੇ ਆਇਆ ਵੀ ਕਿੱਥੇ ਭਰਤੀ ਕਰ ਲਿਆ, ਆਰਮੀ ਵਾਲੇ ਭੇਜ ਰਹੇ ਜੀ?
ਹਾਂ, ਉਹਨਾਂ ਨੇ ਉਹ ਗੱਲ ਦੱਸੀ, ਕਹਿੰਦੇ ਵੀ ਮੰਮਾ ਸਾਡੇ ਤੋਂ ਪਹਿਲਾਂ ਵੀ ਇੱਕ ਗਰੁੱਪ ਗਿਆ ਹੈ ਤੇ ਉਹ ਹੁਣ ਇਹ ਇਹ ਥੋੜ੍ਹੇ ਪਿੱਛੇ ਨੇ, ਇਸ ਕਰਕੇ ਵੀ ਜਿਹੜਾ ਇਹਦੇ ਨਾਲ ਦਾ ਮੁੰਡਾ ਨਾ, ਉਹਦੀ ਨਾ ਏਜ ਘੱਟ ਸੀਗੀ, ਏਟੀਨ ਪਲੱਸ ਨਹੀਂ ਸੀਗਾ, ਤੇ ਇਹ ਹੁਣ ਥੋੜ੍ਹੇ ਕੁ ਦਿਨਾਂ ਨੂੰ ਹੋ ਗਿਆ, ਕੰਪਲੀਟ ਹੋ ਗਈ ਉਹਦੀ ਏਜ, ਤੇ ਇਹਨਾਂ ਨੂੰ ਪਿੱਛੇ ਰੱਖੇ ਦਾ। ਜਿਹੜੇ ਇਸ ਤੋਂ ਪਹਿਲਾਂ ਗਰੁੱਪ ਗਿਆ ਹੈ ਨਾ, ਉਹਨਾਂ ਨੂੰ ਮੰਮੀ ਵੀ ਪਤਾ ਨਹੀਂ ਕੀ ਸਿਖਲਾਈ ਦੇ ਰਹੀ, ਟ੍ਰੇਨਿੰਗ ਦੇਣ ਦੇ। ਹੁਣ ਇਹ ਨਹੀਂ ਨਾ ਇਹਨੇ ਵੀ ਨਹੀਂ ਖੋਲ੍ਹ ਕੇ ਦੱਸਿਆ ਟ੍ਰੇਨਿੰਗ ਕਿਸ ਗੱਲ ਦੀ ਦਿੱਤੀ ਆ, ਤੇ ਨਾ ਹੀ ਉਹਨਾਂ ਨੇ ਦੱਸਿਆ, ਕਿਉਂਕਿ ਸ਼ਾਇਦ ਨਹੀਂ ਗੱਲ ਕਰ ਸਕਦੇ ਹੋਣੇ।
ਇਹਨੂੰ ਵੀ ਨਹੀਂ ਪਤਾ।
ਤੇ ਹੁਣ ਉਹ ਵਾਲਾ ਗਰੁੱਪ ਆ ਜਿਹੜਾ, ਉਹ ਸ਼ਾਇਦ ਗੱਲ ਹੋਈ ਹੋਏਗੀ, ਉਹ ਗਰੁੱਪ ਗਾਂਹ ਭੇਜਿਆ ਕਿਤੇ। ਹੁਣ ਇਹ ਵੀ ਨਹੀਂ ਪਤਾ ਵੀ ਕਿੱਥੇ ਭੇਜਿਆ ਆ ਉਹਨਾਂ ਨੇ ਗਾਂਹ। ਤੇ ਕੱਲ੍ਹ ਪਰਸੋਂ ਤੱਕ ਇਹਨਾਂ ਨੂੰ ਵੀ ਉਹਦੀ ਜਗ੍ਹਾ ਜਿੱਥੇ ਪਹਿਲੇ ਸੀ ਨਾ, ਉਹਨਾਂ ਦੀ ਜਗ੍ਹਾ ਇੱਕ ਦੋ ਦਿਨਾਂ ਵਿੱਚ ਭੇਜ ਦੇਣਾ।
ਮਤਲਬ ਲੜਾਈ ਫੌਜ ਭਰਤੀ ਕਰ ਲਿਆ ਕੋਈ?
ਕੀਤੇ ਆਰਮੀ 'ਚ ਭਰਤੀ ਹੈ।
ਹੂੰ
ਸਾਇੰਸ ਕਰਾ ਲਏ ਦੇ ਨੇ।
ਸਾਈਨ ਸੂਨ ਪਤਾ ਨਹੀਂ ਕੀ ਕਰਾਏ ਕਰੂਏ ਆ, ਕੁਛ ਬੋਨ ਸਾਈਨ ਸੂਨ ਕੀਤਾ ਹੋਏਗਾ ਇਹਨਾਂ ਨੇ।
ਹੂੰ।
ਉਹ ਨਹੀਂ ਹੁਣ ਸਾਨੂੰ ਪਤਾ ਚੱਲਦਾ ਪਿਆ ਵੀ ਗਾਂਹ ਕਿੱਥੇ ਭੇਜਣਾ ਆ, ਜਾਂ ਜਿਹੜੇ ਗਾਂਹ ਗਰੁੱਪ ਗਏ ਆ ਮੁੰਡਿਆਂ ਦਾ, ਇਹਨਾਂ ਦੇ ਫਰੈਂਡ ਹੀ ਸੀਗੇ, ਹੁਣ ਉਹ ਗਾਂਹ ਕਿੱਥੇ ਗਏ ਆ, ਹੁਣ ਉਸ ਗੱਲ ਦਾ ਕੁਛ ਪਤਾ ਨਹੀਂ।
ਤੇ ਤੁਹਾਨੂੰ ਮੁੰਡੇ ਨੇ ਕੀ ਕਿਹਾ ਕਿ ਫੋਨ ਤੇ ਵੀ ਸਾਡੇ ਨਾਲ ਸਾਨੂੰ ਬਚਾਇਆ ਜਾਏ, ਕੀ ਮੈਸੇਜ ਦਿੱਤਾ?
ਉਹ ਕਹਿੰਦੇ ਵੀ ਸਾਨੂੰ ਮੰਮੀ ਵੀ ਤੁਸੀਂ ਅਹ, ਰੌਲਾ ਪਾਓ, ਗਾਂਹ ਗੱਲ ਕਰੋ ਕਿਤੇ, ਆਹ ਜਿਹੜੇ ਫਰੈਂਡ ਹੈ ਸਾਰੇ ਵੀ ਤੁਸੀਂ ਇਕੱਠੇ ਹੋਵੋ ਤੇ ਗਾਂਹ ਗੱਲ ਕਰੋ ਕਿਤੇ ਵੀ ਮੰਮੀ ਅਸੀਂ ਫਸ ਗਏ ਜੇ ਇੱਥੇ, ਵੀ ਸਾਨੂੰ ਕਢਾਉਣ, ਕਿਉਂਕਿ ਸਾਨੂੰ ਪਤਾ ਨਹੀਂ ਵੀ ਇਹਨਾਂ ਨੇ ਗਾਂਹ ਸਾਨੂੰ ਕਿੱਥੇ ਲੈ ਕੇ ਜਾਣਾ।
ਮੈਂ ਆਰਮੀ 'ਚ ਭਰਤੀ ਕਰ ਲੜਾਈ ਵਾਸਤੇ ਭੇਜਤਾ।
ਲੜਾਈ ਵਾਸਤੇ ਭੇਜਤਾ, ਫਿਰ ਹੋਰ ਕੀ ਹੈ।
ਹੂੰ।
ਮਾਸਕੋ ਰਾਜਧਾਨੀ ਹੈ ਤਾਂ ਉਹ ਪਰਲੀ ਸਾਈਡ ਫਿਰ ਤੁਹਾਨੂੰ ਪਤਾ ਹੀ ਹੈ ਲੜਾਈ ਲੱਗੀ ਦੀ ਹੈ ਯੂਕਰੇਨ ਦੇ ਨਾਲ।
ਲੜਾਈ ਲੜਾਈ ਹੁੰਦੀ। ਹੂੰ। ਇਹਨੂੰ ਫਿਰ ਮਾਸਕੋ ਫੌਜ ਭਰਤੀ ਕਰਨ ਲੱਗ ਗਿਆ।
ਹੈ ਫਿਲਹਾਲ ਇਸ ਟਾਈਮ ਇਹ ਰਸ਼ੀਆ 'ਚ ਹੀ ਨੇ, ਇੱਥੇ ਭਰਤੀ ਕੀਤਾ। ਹੁਣ ਗਾਂਹ ਜਿਹੜਾ ਗਰੁੱਪ ਭੇਜਿਆ ਉਹ ਮਾਸਕੋ ਭੇਜਿਆ ਜਾਂ ਕਿੱਥੇ, ਉਹ- ਉਹਦਾ ਨਹੀਂ ਸਾਨੂੰ ਪਤਾ ਚੱਲਦਾ ਪਿਆ ਵੀ ਉਹਨਾਂ ਨੂੰ ਕਿੱਥੇ ਭੇਜਿਆ।
ਉਹਦਾ ਸਾਨੂੰ ਪਤਾ ਨਹੀਂ।
ਕਿੰਨੇ ਮੁੰਡੇ ਨੇ ਉਹਦੇ ਨਾਲ ਗੁੜੀਆ ਚੱਲ ਗਏ?
ਇੱਧਰ ਦੇ ਫਿਲਹਾਲ ਤੇ ਇਹ ਦੋ ਜਣੇ ਆ, ਜਿਹੜਾ ਇਹਨਾਂ ਤੋਂ ਪਹਿਲਾਂ ਗਰੁੱਪ ਗਿਆ ਉਹ ਤੇ ਅੱਠ ਸੱਤ ਅੱਠ ਸੱਤ ਅੱਠ ਜਣੇ ਹੈਗੇ ਆ।
ਸੱਤ ਅੱਠ ਜਣੇ ਹੋਣੇ ਨੇ।
ਉਹ ਵੀ ਪੰਜਾਬੀ ਨੇ?
ਹਾਂਜੀ, ਉਹ ਵੀ ਪੰਜਾਬੀ ਹੈ।
ਹਾਂਜੀ, ਹਾਂ, ਪੰਜਾਬੀ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਬਸ ਇਹੀ ਹੈ ਵੀ ਸਾਡਾ ਮੁੰਡਾ ਘਰ ਵਾਪਸ ਆਵੇ।
ਸਰਕਾਰ ਕੋਲ ਅਪੀਲ ਕਰੋ ਤੁਸੀਂ, ਸਰਕਾਰ ਭਾਰਤ ਸਰਕਾਰ ਤੇ ਸਰਕਾਰ ਕੋਲ ਅਪੀਲ ਕਰੋ।
ਤੇ ਅਸੀਂ ਸਰਕਾਰ ਗੜੀ ਗਾੜੀ ਇਹੀ ਅਪੀਲ ਕਰਦੇ ਆ ਵੀ ਸਾਡਾ ਮੁੰਡਾ ਸਹੀ ਸਲਾਮਤ ਘਰ ਵਾਪਸ ਲਿਆਂਦਾ ਜਾਵੇ, ਸਾਰੇ ਬੱਚੇ ਵਾਪਸ ਆਉਣ।
ਸਾਰੇ ਬੱਚੇ ਆ ਜਾਣ, ਅਸੀਂ ਇਕੱਲੇ ਨਹੀਂ ਚਾਹੁੰਦੇ, ਵਿਚਾਰੇ ਸਾਰੇ ਆ ਜਾਣ।
ਮਾਂ ਨੂੰ ਲੱਗੇ ਮੈਂ ਮਾਤਾ ਨਾਲ ਗੱਲ।
ਤੂੰ ਵੀ ਕਹਿੰਦੀ ਆ ਵੀ ਮੇਰਾ ਇਕੱਲਾ ਨਹੀਂ। ਹਾਂਜੀ, ਉਹ ਗਏ ਸੀ ਟੂਰਿਸਟ ਵੀਜ਼ੇ ਤੇ ਗਏ ਸੀ ਨਾ ਇੱਥੋਂ ਤੇ ਤੇ ਉਹ ਅੱਗੇ ਪਤਾ ਨਹੀਂ ਹੁਣ ਕਿਹੜੇ ਬੰਦੇ ਉਹਨਾਂ ਨੂੰ ਟੱਕਰੇ ਨਾ, ਸਾਨੂੰ ਤਾਂ ਇੰਨਾ ਵੀ ਨਹੀਂ ਪਤਾ ਕਿਹਦੇ ਨਾਲ ਵੀ ਅੱਗੇ ਗੱਲ ਉਹਨਾਂ ਦੀ ਹੋਈ ਹੈ ਨਹੀਂ ਹੋਈ, ਕਿੱਦਾਂ ਕਰਕੇ ਗਏ ਨੇ। ਤੇ ਉਹ ਅੱਗੇ ਗਾਂਹ ਕਰਕੇ ਉਹਨਾਂ ਨੇ ਗਏ ਆ ਤੇ ਸਾਰੇ ਇਕੱਠੇ ਹੋ ਕੇ ਤੇ ਉਹ ਬਾਰਡਰ ਤੇ ਫੜ ਲਏ ਆ। ਆਰ ਇਹਨਾਂ ਪੁਲਿਸ ਵਾਲਿਆਂ ਨੇ ਫੜਿਆ ਤੇ ਪੁਲਿਸ ਵਾਲੇ ਕਹਿੰਦੇ ਇੱਕ ਇੱਕ ਦੋ ਦਿਨ ਖਰੇ ਰੱਖੇ ਉੱਥੇ, ਤੇ ਉਹਨਾਂ ਫਿਰ ਆਰਮੀ ਦੇ ਹਵਾਲੇ ਕਰ ਦਿੱਤੇ ਦੇ ਆ। ਤੇ ਉੱਥੇ ਉਹ ਕਹਿੰਦੇ ਹੁਣ ਉਹਨਾਂ ਸਾਈਨ ਸੂਨ ਕਰਾ ਲਏ, ਕਹਿੰਦੇ ਜਾਂ ਤੁਸੀਂ ਦਸ ਸਾਲ ਦੀ ਸਜ਼ਾ ਭੁਗਤੋ ਇੱਥੇ ਤੇ ਜਾਂ ਤੁਸੀਂ ਫਿਰ ਇੱਥੇ ਭਰਤੀ ਹੋ ਜਾਓ ਸਾਡੇ 'ਚ।
ਆਰਮੀ 'ਚ
ਹਾਂਜੀ, ਤੇ ਫਿਰ ਮੁੰਡੇ ਕਹਿੰਦੇ ਵੀ ਅਸੀਂ ਹੁਣ ਨਾ ਅੱਗੇ ਜੋਗੇ ਨਾ ਪਿੱਛੇ ਜੋਗੇ, ਤੇ ਅਸੀਂ ਦਸ ਸਾਲ ਇੱਥੇ ਜੇਲ੍ਹ 'ਚ ਕਿੱਦਾਂ ਕੱਟਾਂਗੇ ਵੀ ਨਾ ਰੋਟੀ ਨਾ ਪਾਣੀ ਦਿੰਦੇ ਉੱਥੇ, ਤੇ ਇਹਦੇ ਨਾਲੋਂ ਤਾਂ ਅਸੀਂ ਫਿਰ ਆਰਮੀ ਦੇ ਅੰਡਰ ਹੀ ਠੀਕ ਆ। ਤੇ ਫਿਰ ਉਹ ਵਿਚਾਰੇ ਉੱਥੇ ਚੱਲ ਗਏ ਫਿਰ, ਤੇ ਉਹ ਬਾਕੀ ਮੁੰਡੇ ਉਹਨਾਂ ਟ੍ਰੇਨ 'ਚ ਟ੍ਰੇਨ ਟ੍ਰੇਨਿੰਗ ਕਰਨ ਭੇਜ ਦਿੱਤੇ ਦੇ। ਤੇ ਇਹ ਦੋ ਮੁੰਡੇ ਸਾਡੇ ਤੇ ਇਹ ਅਜੇ ਉਰੇ ਹੀ ਰੱਖੇ ਦੇ ਨੇ ਉਹਨਾਂ ਨੇ। ਉਹਦੀ ਉਮਰ ਘੱਟ ਸੀ, ਇੱਕ ਛੋਟੇ ਛੋਟਾ ਸੀ ਇੱਕ ਮੁੰਡਾ, ਤੇ ਉਹ ਕੱਲ੍ਹ ਪਰਸੋਂ ਦੀ ਹੋ ਗਈ ਦੀ ਉਹਦੀ ਉਮਰ ਪੂਰੀ, ਤੇ ਕੱਲ੍ਹ ਸਾਈਨ ਹੋ ਗਏ ਉਹਦੇ ਵੀ। ਤੇ ਉਹਨਾਂ ਨੂੰ ਹੁਣ ਕਹਿੰਦੇ ਅਗਲੇ ਕੱਲ੍ਹ ਤੱਕ ਭੇਜ ਦੇਣਾ ਅੱਗੇ ਉੱਥੇ। ਤੇ ਉਹਨਾਂ ਮੁੰਡਿਆਂ ਨਾਲ ਉਹਨਾਂ ਦੀ ਗੱਲ ਕਿਤੇ ਹੋਈ ਹੋਣੀ, ਉਹ ਕਹਿੰਦੇ ਵੀ ਸਾਨੂੰ ਉਹ ਜਿਹੜੇ ਅਗਲੇ ਮੁੰਡੇ ਨੇ ਉਹ ਹੋਰ ਕਿਤੇ ਅੱਗੇ ਭੇਜਣੇ ਨੇ ਹੁਣ। ਤੇ ਹਾਂਜੀ, ਪਤਾ ਨਹੀਂ ਹੁਣ ਲੜਾਈ 'ਚ ਭੇਜੇ, ਕਿੱਥੇ ਭੇਜੇ, ਸਾਨੂੰ ਨਹੀਂ ਪਤਾ।
ਫੌਜ 'ਚ ਭਰਤੀ ਕਰ ਲੜਾਈ ਨਹੀਂ ਭੇਜਦੇ ਉਹਨੂੰ?
ਤੇ ਉੱਦਾਂ ਵੀ ਜਿਹੜੀ ਯੂਨਿਟ 'ਚ ਪਹਿਲਾਂ ਸੀ ਨਾ ਉਹ ਟ੍ਰੇਨਿੰਗ ਦੇ ਕਰਦੇ, ਤਾਂ ਉਹ ਯੂਨਿਟ ਤੋਂ ਹੁਣ ਅੱਗੇ ਭੇਜਣੇ ਆ ਉਹ। ਤੇ ਇਹ ਕਹਿੰਦੇ ਵੀ ਸਾਨੂੰ ਕਿੱਥੇ ਭੇਜਣਗੇ, ਇਹ ਕਹਿੰਦੇ ਵੀ ਤੁਹਾਨੂੰ ਕੋਈ ਸ਼ਾਇਦ ਜੇ ਉੱਥੇ ਹੀ ਭੇਜਣਾ। ਤੇ ਕਹਿੰਦੇ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਦਾ, ਗੱਲ ਦਾ ਨਹੀਂ ਪਤਾ ਲੱਗਦਾ ਉਹਨਾਂ ਦੀ, ਕੁਛ ਨਹੀਂ। ਤੇ ਕਹਿੰਦੇ ਉੱਥੇ ਵੀ ਮੁੰਡੇ ਰੱਖੇ ਦੇ ਟਰਾਂਸਲੇਟ ਕਰਨ ਵਾਸਤੇ, ਤੇ ਉਹ ਗੱਲ ਗੁੱਲ ਸਮਝਾ ਦਿੰਦੇ ਨੇ। ਤੇ ਕਹਿੰਦੇ ਆ ਪਤਾ ਨਹੀਂ ਕੱਲ੍ਹ ਤੱਕ ਕਹਿੰਦੇ ਉੱਥੇ ਨਾ ਭੇਜ ਦੇਣਾ ਉਹਨਾਂ ਨੂੰ ਵੀ।
ਚਲੋ ਲੜਾਈ ਵਾਸਤੇ।
ਹਾਂਜੀ, ਪਤਾ ਨਹੀਂ ਲੜਾਈ ਵਾਸਤੇ ਭੇਜਦੇ, ਟ੍ਰੇਨਿੰਗ ਟਰੂਨਿੰਗ ਵਾਸਤੇ, ਪਤਾ ਨਹੀਂ ਸਾਨੂੰ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਤਾਂ ਚਾਹੁੰਦੇ ਹਾਂ ਸਾਡੇ ਮੁੰਡੇ ਵਾਪਸ ਭੇਜ ਦਿਓ ਉਹਨਾਂ ਨੂੰ, ਘਰ ਆ ਜਾਣ। ਇਹੋ ਬੇਨਤੀ ਕਰਨੀ ਅਸੀਂ ਤਾਂ।
ਤੇ ਘਰੋਂ ਬੱਚਾ ਕਿਹੜੀ ਕੰਟਰੀ ਵਾਸਤੇ ਨਿਕਲਿਆ ਸੀ ਤੁਹਾਡੇ?
ਕੰਟਰੀ ਕੁੰਟਰੀ ਤਾਂ ਉੱਦਾਂ ਕੀ ਆ, ਪਰ ਹੁਣ ਪਤਾ ਨਹੀਂ ਉਹ ਟੂਰਿਸਟ ਵੀਜ਼ੇ ਤੇ ਗਏ, ਕਿੱਥੇ ਜਾਣਾ ਸੀ ਹੁਣ ਮੈਨੂੰ ਇੰਨਾ ਵੀ ਨਹੀਂ ਚੇ- ਚੇਤਾ ਹੈਗਾ। ਤੇ ਅੱਗੇ ਜਾ ਕੇ
ਕਿੰਨੇ ਪੈਸੇ ਲੱਗ ਗਏ ਤੁਹਾਡੇ
ਪੈਸੇ ਤਾਂ ਲੱਗ ਗਿਆ ਸਾਡਾ ਦਸ ਗਿਆਰਾਂ ਕੁ ਲੱਖ ਰੁਪਈਆ ਲੱਗ ਗਿਆ ਸੀ। ਹਾਂਜੀ ਗਜੀ ਹਾਂ, ਗਰੀਬ ਹੀ ਆ ਅਸੀਂ, ਮਾੜੇ ਬੰਦੇ ਆ।
ਪਰਿਵਾਰ ਕਿੱਦਾਂ ਗਰੀਬ, ਕਿੱਦਾਂ ਗੁਜ਼ਾਰਾ ਕਰਦੇ ਆ?
ਹਾਂਜੀ, ਕਰਜ਼ਾ ਚੁੱਕ ਕੇ ਗਿਆ ਸੀ।
ਤੁਸੀਂ ਹੁਣ ਮਤਲਬ ਕੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਇਹੋ ਅਪੀਲ ਕਰਨੇ ਆ ਵੀ ਸਾਡੀ ਮਦਦ ਹੋ ਜੇ ਤੇ ਸਾਡੇ ਬੱਚੇ ਵਾਪਸ ਆ ਜਾਣ, ਘਰ ਭੇਜ ਦੇਣ।